ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਹਾਜ਼ਰ ਹੋਏ ਜੀ ਪੰਜਾਬ ਸਕੂਲ ਭਰਤੀ ਦੋ ਹਜ਼ਾਰ ਪੱਚੀ ਦੀ ਨਵੀਂ ਭਰਤੀ ਦੀ ਜਾਣਕਾਰੀ ਲੈ ਕੇ ਜੀ। ਸਵਾਗਤ ਹੈ ਜੀ ਤੁਹਾਡਾ ਸਭ ਦੇ ਜੀ ਤੁਹਾਡੇ ਆਪਣੇ ਚੈਨਲ Jobs by ginni ਦੇ ਵਿੱਚ ਜੀ। ਜਿਹੜੇ ਨਵੇਂ ਦਰਸ਼ਕ ਨੇ ਜੀ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਜੀ, ਨਾਲ ਵੀਡੀਓ ਨੂੰ ਸਾਰੇ ਜਣੇ ਲਾਈਕ ਕਰ ਦੇਣ ਜੀ। ਦੋਸਤੋ, ਇਹ ਭਰਤੀ ਟੀਚਿੰਗ ਅਤੇ ਨਾਨ ਟੀਚਿੰਗ ਸਟਾਫ ਦੀ ਭਰਤੀ ਹੈ। ਇਹ ਭਰਤੀ ਦੇ ਲਈ ਕੋਈ ਵੀ ਤੁਹਾਡਾ ਪੇਪਰ ਨਹੀਂ ਹੋਵੇਗਾ, ਕੋਈ ਵੀ ਤੁਸੀਂ ਕਿਤੇ ਵੀ ਅਪਲਾਈ ਨਹੀਂ ਕਰਨਾ ਹੋਵੇਗਾ, ਨਾ ਹੀ ਇਹਦੇ ਭਰਨ ਦੀ ਕੋਈ ਫੀਸ ਹੈ ਜੀ। ਸਿਰਫ ਇੰਟਰਵਿਊ ਹੋਵੇਗਾ। ਉਹ ਕਦੋਂ ਹੋਵੇਗਾ, ਪੂਰੀ ਜਾਣਕਾਰੀ ਤੁਹਾਨੂੰ ਵੀਡੀਓ ਦੇ ਵਿੱਚ ਦਿੱਤੀ ਹੋਈ ਹੈ। ਕੌਣ ਅਪਲਾਈ ਕਰ ਸਕਦੇ, ਤਨਖਾਹ ਤੀਹ ਹਜ਼ਾਰ ਰੁਪਏ ਮਹੀਨਾ ਹੋਵੇਗੀ ਜੀ। ਕਿਰਪਾ ਕਰਕੇ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ ਜੀ। ਆਪਣੇ ਚੈਨਲ 'ਤੇ ਹਰ ਰੋਜ਼ ਨਵੀਆਂ ਭਰਤੀਆਂ ਦੀਆਂ ਜਾਣਕਾਰੀਆਂ ਆਉਂਦੀਆਂ ਰਹਿੰਦੀਆਂ ਨੇ। ਇਹਨਾਂ ਦਾ ਨੋਟੀਫਿਕੇਸ਼ਨ ਪ੍ਰਾਪਤ ਕਰਨ ਲਈ ਤੁਸੀਂ ਆਪਣੇ ਟੈਲੀਗ੍ਰਾਮ ਅਤੇ WhatsApp channel ਨੂੰ ਜੁਆਇਨ ਕਰ ਸਕਦੇ ਹੋ ਜੀ, ਜਿਹਦਾ ਲਿੰਕ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੋਇਆ ਹੈ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਦੋਸਤੋ, ਕਿਉਂਕਿ ਇਹ ਵੀਡੀਓ ਬਣਾਉਣ 'ਤੇ ਬਹੁਤ ਜ਼ਿਆਦਾ ਮਿਹਨਤ ਲੱਗਦੀ ਹੈ। ਹੁਣ ਚੱਲਦੇ ਹਾਂ ਜੀ ਆਪਾਂ ਨੋਟੀਫਿਕੇਸ਼ਨ ਦੇ ਵੱਲ। ਇਹ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਜੀ ਆਰਮੀ ਪਬਲਿਕ ਸਕੂਲ ਬਠਿੰਡਾ ਦੇ ਵੱਲੋਂ ਜੀ। ਵਾਕ ਇਨ ਇੰਟਰਵਿਊ ਹੋਵੇਗੀ, ਕੋਈ ਵੀ ਤੁਹਾਡਾ ਐਗਜ਼ਾਮ ਨਹੀਂ ਲਿਆ ਜਾਵੇਗਾ, ਸਿਰਫ ਇੰਟਰਵਿਊ ਦੇ ਆਧਾਰ 'ਤੇ ਤੁਹਾਨੂੰ ਭਰਤੀ ਕੀਤਾ ਜਾਵੇਗਾ ਜੀ। ਪੋਸਟਾਂ ਦੀ ਗਿਣਤੀ ਹੈ ਜੀ, ਜਿੱਦਾਂ ਕਿ ਪੀ ਜੀ ਟੀ ਹੈ ਜੀ, ਕੈਮਿਸਟਰੀ ਸਬਜੈਕਟ ਦੇ ਨਾਲ ਟੀਚਰ ਦੀ ਭਰਤੀ ਜੀ, ਪੀ ਜੀ ਟੀ ਇੰਗਲਿਸ਼ ਟੀਚਰ ਜੀ, ਪੀ ਜੀ ਟੀ ਹਿੰਦੀ ਸਬਜੈਕਟ ਜੀ, P T G T Hindi subject ਜੀ। ਨੰਬਰ ਪੰਜ 'ਤੇ ਜੀ ਕਾਉਂਸਲਰ ਦੀ ਪੋਸਟ ਜੀ। ਨੰਬਰ ਛੇ 'ਤੇ ਹੈ ਜੀ L D C A P S ਦੀ ਪੋਸਟ ਹੈ ਜੀ, ਕਲਰਕ ਦੀ ਪੋਸਟ ਹੈ ਜੀ ਇਹ। ਪੋਸਟ ਨੰਬਰ ਸੱਤ ਜੀ ਸਾਇੰਸ ਲੈਬ ਅਟੈਂਡੈਂਟ ਦੀ ਪੋਸਟ ਹੈ ਜੀ। ਪੋਸਟ ਨੰਬਰ ਅੱਠ ਗਾਰਡਨਰ ਦੀ ਪੋਸਟ ਹੈ, ਯਾਨੀ ਕਿ ਮਾਲੀ ਦੀ। ਪੋਸਟ ਨੰਬਰ ਨੌ ਜੀ L D C lower division clerk ਦੀ ਪੋਸਟ ਹੈ ਜੀ, ਜੋ ਆਊਟ ਕੀਤੀ ਗਈ A P S P P W ਦੇ ਲਈ। ਆਇਆ ਦੀ ਪੋਸਟ ਹੈ ਜੀ ਪੋਸਟ ਨੰਬਰ ਦਸ। ਪੋਸਟ ਨੰਬਰ ਗਿਆਰਾਂ ਜੀ ਐਡਮਿਨ ਸੁਪਰਵਾਈਜ਼ਰ ਪੋਸਟਾਂ ਦੇ ਲਈ ਤੁਸੀਂ ਅਪਲਾਈ ਕਰ ਸਕਦੇ ਹੋ ਜੀ। ਇਹਨਾਂ ਪੋਸਟਾਂ ਦੇ ਲਈ ਕੁਆਲੀਫਿਕੇਸ਼ਨ ਰੱਖੀ ਗਈ ਹੈ ਅੱਠਵੀਂ, ਦਸਵੀਂ, ਬਾਰ੍ਹਵੀਂ, ਡਿਪਲੋਮਾ, ਬੀਐਡ, ਸੀ ਟੈਟ ਤੁਸੀਂ ਪਾਸ ਕੀਤੀ ਹੈ ਜੀ, ਤਾਂ ਇਹਨਾਂ ਪੋਸਟਾਂ ਦੇ ਲਈ ਤੁਸੀਂ ਅਪਲਾਈ ਕਰ ਸਕਦੇ ਹੋ ਜੀ। ਹੋਰ ਵਧੇਰੇ ਜਾਣਕਾਰੀ ਦੇ ਲਈ ਇਹਨਾਂ ਦੀ ਵੈਬਸਾਈਟ ਹੈ ਜੀ W W W dot A P S Bathinda dot O R G. ਇਹਦਾ ਲਿੰਕ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਾਂਗਾ। ਇਸ ਵੈਬਸਾਈਟ 'ਤੇ ਜਾ ਕੇ ਤੁਸੀਂ ਇਹਨਾਂ ਤੋਂ ਹੋਰ ਵਧੇਰੇ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ ਜੀ। Date and time of interview ਹੈ ਜੀ ਇੱਕੀ ਮਈ ਦੋ ਹਜ਼ਾਰ ਪੱਚੀ, ਸਵੇਰ ਦੇ ਅੱਠ ਵਜੇ ਤੋਂ ਪਹਿਲਾਂ ਪਹਿਲਾਂ ਤੁਸੀਂ ਉੱਥੇ ਪਹੁੰਚ ਜਾਣਾ ਹੋਵੇਗਾ ਜੀ, ਆਪਣੇ ਡਾਕੂਮੈਂਟ ਲੈ ਕੇ ਜੀ, ਓਰੀਜਨਲ ਡਾਕੂਮੈਂਟ ਅਤੇ ਤੁਹਾਡੇ ਕੋਲ ਜੇ ਐਕਸਪੀਰੀਅੰਸ ਹੈ ਉਹਦੇ ਡਾਕੂਮੈਂਟ, ਸਾਰੇ ਡਾਕੂਮੈਂਟ ਲੈ ਕੇ ਤੁਸੀਂ ਪਹੁੰਚ ਜਾਣਾ ਹੋਵੇਗਾ ਜੀ। ਐਡਰੈਸ ਨੋਟ ਕਰ ਲਿਓ ਜੀ ਜਿੱਥੇ ਤੁਹਾਡਾ ਇੰਟਰਵਿਊ ਹੋਵੇਗਾ ਜੀ, Army Public School Bathinda, walk in interview ਹੋਵੇਗਾ ਜੀ ਇਸ ਜਗ੍ਹਾ ਦੇ ਉੱਤੇ। ਇੰਟਰਵਿਊ ਅਟੈਂਡ ਕਰਨ ਲਈ ਤੁਹਾਨੂੰ ਕੋਈ ਵੀ ਟੀ ਏ ਡੀ ਏ ਦਾ ਭੁਗਤਾਨ ਨਹੀਂ ਕੀਤਾ ਜਾਵੇਗਾ ਜੀ। ਦੋਸਤੋ, ਉਮੀਦ ਹੈ ਜੀ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇਗੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਦੋਸਤੋ, ਅਤੇ ਲਾਈਕ ਜ਼ਰੂਰ ਕਰ ਦਿਆ ਕਰੋ, ਅਤੇ ਆਪਣੇ ਚੈਨਲ 'ਤੇ ਹੋਰ ਵੀ ਬਹੁਤ ਸਾਰੀਆਂ ਵੀਡੀਓ ਦੇ ਭਰਤੀਆਂ ਦੀਆਂ ਅਪਡੇਟਸ ਆਉਂਦੀਆਂ ਰਹਿੰਦੀਆਂ ਨੇ, ਕਿਰਪਾ ਕਰਕੇ ਚੈੱਕ ਕਰ ਸਕਦੇ ਹੋ। ਸਕਰੀਨ ਦੇ ਉੱਤੇ ਵੀ ਸ਼ੋਅ ਹੋ ਰਿਹਾ ਹੋਵੇਗਾ। ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ ਨਵੀਂ ਜਾਣਕਾਰੀ ਦੇ ਨਾਲ। ਧੰਨਵਾਦ ਜੀ।